ਤੇ ਸਾਰੇ ਸ਼ਹਿਰ ਦੇ ਬਾਬਾ ਬਲਰਾਜ ਮੰਦਰ ਕਮੇਟੀ, ਗੁਰਦੁਆਰਾ ਸਿੰਘ ਸਭਾ ਮਹਿੰਦੀਪੁਰ, ਗੁਰਦੁਆਰਾ ਰਾਮਗੜੀਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ। ਬਾਬਾ ਬਲਰਾਜ ਜੀ ਦਾ ਔਰ ਸ਼ਹਿਰ ਵਾਸੀਆਂ ਦਾ ਸਾਰੇ ਦਾ ਧੰਨਵਾਦ। ਧਰਮਪਾਲ ਕੋਹਲੀ ਜੀ ਦਾ ਬਹੁਤ ਧੰਨਵਾਦ ਜੀ। ਬਾਬਾ ਬਲਰਾਜ ਕਮੇਟੀ, ਮੰਦਰ ਕਮੇਟੀ, ਧਰਮਪਾਲ ਕੋਹਲੀ ਜੀ, ਬਹੁਤ ਧੰਨਵਾਦ ਸਾਰਿਆਂ ਦਾ। ਕੋਹਲੀ ਸਾਹਿਬ, ਬਹੁਤ ਧੰਨਵਾਦ। ਬੀਬੀ ਜੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਐਮਸੀ ਐਮਸੀ ਸੋਢੀ ਜੀ, ਚੋਪੜਾ ਜੀ, ਕੇਸਰੀ ਰਾਏ ਜੀ, ਖਾਲਸਾ ਜੀ, ਬੀਬੀ ਖਾਲਸਾ, ਬੀਬੀ ਬੀਸਰਾ ਜੀ ਦੇ ਨਾਲ ਸਾਰੀ ਟੀਮ, ਬੀਬਾ ਬੀਸਰਾ ਦੇ ਨਾਲ ਖਾਲਸਾ ਜੀ, ਮੰਜੂ ਜੀ, ਹਰਦੀਪ ਜੀ, ਪਰਮਜੀਤ ਜੀ, ਸਾਰੀਆਂ ਬੀਬੀਆਂ, ਮੰਦਰ ਕਮੇਟੀ ਔਰ ਗੁਰਦੁਆਰਾ ਕਮੇਟੀ, ਖਾਸ ਤੌਰ ਤੇ ਰਾਣਾ ਰਣਦੀਪ ਸੂਬਾ ਜੀ, ਸੂਬਾ ਜੀ ਨੂੰ ਬੇਨਤੀ ਆ ਕਿ ਅੱਗੇ ਆ ਜਾਓ। ਸੂਬਾ ਜੀ, ਆ ਜਾਓ।
ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਇਲੈਕਸ਼ਨ ਦਾ ਸਿਲਸਿਲਾ ਆਜ਼ਾਦੀ ਦੇ ਬਾਅਦ ਲਗਾਤਾਰ ਆਉਂਦਾ ਰਿਹਾ, ਪਰ ਆਪਾਂ ਕਿਤੇ ਸੋਚਿਆ ਕਿ ਕਿਹਨੂੰ ਵੋਟਾਂ ਪਾਈਆਂ ਤੇ ਕਿਹੜੀ ਸਰਕਾਰ ਬਣੀ ਤੇ ਕਿਸ ਸਰਕਾਰ ਨੇ ਕੀ ਕੀਤਾ? ਜੇ ਤੁਸੀਂ ਪੰਜਾਬ ਦਾ ਪੰਜਾਹ ਸਾਲ ਦਾ ਇਤਿਹਾਸ ਦੇਖੋਗੇ, ਬਾਈ ਸਾਲ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ ਸ਼੍ਰੋਮਣੀ ਅਕਾਲੀ ਦਲ ਦੇ। ਬਾਕੀ ਦਿੱਲੀ ਵਾਲੀਆਂ ਪਾਰਟੀਆਂ ਦੀ ਸਰਕਾਰਾਂ, ਭਾਵੇਂ ਦਸ ਸਾਲ ਕੈਪਟਨ ਆ, ਹੁਣ ਤਿੰਨ ਸਾਲ ਝਾੜੂ ਵਾਲਿਆਂ ਦੇ।
ਤੁਸੀਂ ਜਾਣਦੇ ਹੋ ਜੀ, ਆ ਬਾਈ ਸਾਲ ਬਾਦਲ ਸਾਹਿਬ ਦੇ ਰਾਜ ਦੇ ਦੌਰਾਨ ਹੀ ਪੰਜਾਬ ਨੇ ਤਰੱਕੀ ਕੀਤੀ ਹੈ। ਭਾਵੇਂ ਸੜਕਾਂ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਐਸਸੀ ਸਕਾਲਰਸ਼ਿਪ ਦੀ ਸਕੀਮ ਹੈ, ਭਾਵੇਂ ਮੰਡੀਆਂ, ਭਾਵੇਂ ਐਮਐਸਪੀ ਹੈ, ਭਾਵੇਂ ਕੱਸੀਆਂ ਨਹਿਰਾਂ, ਟਿਊਬਵੈੱਲ ਕਨੈਕਸ਼ਨ ਹੈ, ਸਾਰੀਆਂ ਹੀ ਸਹੂਲਤਾਂ ਭਾਵੇਂ ਸ਼ਹਿਰ ਵਾਲਿਆਂ ਨੂੰ ਹੈ, ਭਾਵੇਂ ਪਿੰਡ ਵਾਲਿਆਂ ਨੂੰ, ਵਪਾਰੀਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਦੌਰਾਨ ਹੀ ਹੋਈਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਆਪਣੇ ਸੂਬੇ ਦੀ ਪਾਰਟੀ ਹੈ। ਸਾਨੂੰ ਤੁਹਾਡਾ ਦਰਦ ਪਤਾ ਹੈ, ਤੁਹਾਡੀਆਂ ਤਕਲੀਫਾਂ ਪਤਾ ਹੈ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਵਿੱਚ ਹੀ ਰਹਿੰਦੇ ਸੀ। ਜਦੋਂ ਜਦੋਂ ਦਿੱਲੀ ਵਾਲੀਆਂ ਪਾਰਟੀਆਂ ਦੀ ਸਰਕਾਰਾਂ ਬਣੀਆਂ, ਉਹ ਇਕੱਲੇ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਤੇ ਦਿਲ ਜਿੱਤਣ ਵਾਸਤੇ ਨਹੀਂ। ਇਸ ਕਰਕੇ ਮੈਂ ਬੇਨਤੀ ਕਰਨਾ ਹੈ, ਤੁਸੀਂ ਤਜਰਬੇ ਕਰਨੇ ਛੱਡ ਦਿਓ। ਪਿਛਲੇ ਦਸ ਸਾਲ ਆਪਾਂ ਖਰਾਬ ਕਰਤੇ ਆਪਣੀ ਜ਼ਿੰਦਗੀ ਦੇ, ਪੰਜ ਸਾਲ ਕੈਪਟਨ ਦੇ, ਤੇ ਹੁਣ ਆ ਝਾੜੂ ਵਾਲਿਆਂ ਨੇ ਦੇਖੋ ਕਿੰਨੀ ਵੱਡੀ ਠੱਗੀ ਆਪਣੇ ਨਾਲ ਮਾਰੀ ਹੈ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਜੇ ਹੁਣ ਨਾ ਜਾਗੋਗੇ, ਜੇ ਹੁਣ ਨਾ ਸਹੀ ਰਾਹ ਤੇ ਚਲੋਗੇ, ਤੇ ਬਹੁਤ ਵੱਡਾ ਨੁਕਸਾਨ ਆਪਣਾ ਹੋ ਜਾਣਾ, ਆਪਣੀ ਪੀੜ੍ਹੀ ਦਾ ਹੋ ਜਾਣਾ। ਇਸ ਕਰਕੇ ਆਓ ਪਹਿਲੀ ਜੂਨ ਨੂੰ ਆਪਾਂ ਮਨ ਬਣਾ ਲਈਏ ਕਿ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਤੁਹਾਡੇ ਹਲਕੇ ਤੋਂ ਪ੍ਰੋਫੈਸਰ ਚੰਦੂਮਾਜਰਾ ਜੀ ਨੂੰ ਤੇ ਬਾਕੀ ਪੰਜਾਬ ਤੋਂ ਬਾਰਾਂ ਹੋਰ, ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਆਪਾਂ ਬਾਰਡਰ ਟਪਾ ਦਈਏ ਤੇ ਫੈਸਲਾ ਕਰ ਲਈਏ ਕਿ ਪੰਜਾਬ ਵਿੱਚ ਅਸੀਂ ਦਿੱਲੀ ਵਾਲੀਆਂ ਪਾਰਟੀਆਂ ਨਹੀਂ ਰਹਿਣ ਦੇਣੀਆਂ। ਆਪਣੀ ਪੰਜਾਬ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਆਹ ਪਾਰਟੀ ਜਿਹੜੀ ਤੁਹਾਡੇ ਨਾਲ ਜ਼ਮੀਨ ਨਾਲ ਜੁੜੀ ਹੈ, ਤੁਹਾਡੀ ਆਪਣੀ ਤਕਲੀਫਾਂ ਜਾਣਦੀ ਹੈ। ਇਸ ਕਰਕੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।